ਅੱਜ ਇੱਕ ਦੁਖਦਾਈ ਖਬਰ ਸਾਹਮਣੇ ਆਈ ਹੈ। ਬਾਲੀਵੁੱਡ ਅਤੇ ਪੰਜਾਬੀ ਫਿਲਮ ਇੰਡਸਟਰੀ ਦੇ ਮਸ਼ਹੂਰ ਅਦਾਕਾਰ ਮੁਕੁਲ ਦੇਵ ਹੁਣ ਸਾਡੇ ਵਿੱਚ ਨਹੀਂ ਰਹੇ। ਉਹਨਾਂ ਦੀ ਮੌਤ ਦਿਲ ਦੇ ਦੌਰੇ ਕਾਰਨ ਹੋਈ ਹੈ। ਉਹਨਾਂ ਦੀ ਉਮਰ ਸਿਰਫ ਚੁਰੰਜਾ ਸਾਲ ਸੀ। ਮੁਕੁਲ ਦੇਵ ਨੇ ਆਪਣੀ ਫਿਲਮੀ ਜ਼ਿੰਦਗੀ ਵਿੱਚ ਕਈ ਹਿੱਟ ਫਿਲਮਾਂ ਵਿੱਚ ਕੰਮ ਕੀਤਾ। ਉਹਨਾਂ ਦੀਆਂ ਮਸ਼ਹੂਰ ਫਿਲਮਾਂ ਵਿੱਚ ਯਮਲਾ ਪਗਲਾ ਦੀਵਾਨਾ, ਆਰ ਰਾਜਕੁਮਾਰ, ਸਨ ਆਫ ਸਰਦਾਰ ਅਤੇ ਪੰਜਾਬੀ ਸਿਨੇਮਾ ਦੀ ਮਸ਼ਹੂਰ ਫਿਲਮ ਸ਼ਰੀਕ ਸ਼ਾਮਲ ਹਨ। ਉਹਨਾਂ ਨੇ ਆਪਣੀ ਅਦਾਕਾਰੀ ਨਾਲ ਦਰਸ਼ਕਾਂ ਦੇ ਦਿਲਾਂ ਵਿੱਚ ਇੱਕ ਵੱਖਰਾ ਮੁਕਾਮ ਬਣਾਇਆ। ਜਦੋਂ ਤੋਂ ਇਹ ਖਬਰ ਸੋਸ਼ਲ ਮੀਡੀਆ ਤੇ ਆਈ ਹੈ, ਤਦੋਂ ਤੋਂ ਹੀ ਉਹਨਾਂ ਦੇ ਚਾਹਤਿਆਂ ਵਿੱਚ ਚਿੰਤਾ ਤੇ ਗਮੀ ਦਾ ਮਾਹੌਲ ਹੈ। ਹਰ ਕੋਈ ਨਮ ਅੱਖਾਂ ਨਾਲ ਉਹਨਾਂ ਨੂੰ ਅਖੀਰੀ ਵਿਦਾਈ ਦੇ ਰਿਹਾ ਹੈ। ਕੁਝ ਰਿਪੋਰਟਾਂ ਮੁਤਾਬਕ ਮੁਕੁਲ ਦੇਵ ਦੀ ਤਬੀਅਤ ਕਾਫੀ ਸਮੇਂ ਤੋਂ ਠੀਕ ਨਹੀਂ ਸੀ। ਦਿਲ ਦੇ ਦੌਰੇ ਕਾਰਨ ਉਹਨਾਂ ਦੀ ਮੌਤ ਦਿੱਲੀ ਵਿੱਚ ਹੋਈ। ਹਾਲਾਂਕਿ ਮੌਤ ਦੀ ਅਸਲੀ ਵਜ੍ਹਾ ਦੀ ਪੁਸ਼ਟੀ ਅਜੇ ਤੱਕ ਨਹੀਂ ਹੋਈ, ਪਰ ਬਹੁਤ ਸਾਰੀਆਂ ਰਿਪੋਰਟਾਂ ਦਿਲ ਦੇ ਦੌਰੇ ਨੂੰ ਹੀ ਇਸ ਮੌਤ ਦੀ ਵਜ੍ਹਾ ਦੱਸ ਰਹੀਆਂ ਹਨ। ਮੁਕੁਲ ਦੇਵ ਦੀ ਸਭ ਤੋਂ ਨੇੜਲੀ ਦੋਸਤ ਅਦਾਕਾਰਾ ਦੀਪਸ਼ਿਖਾ ਨਾਗਪਾਲ ਨੇ ਵੀ ਸੋਸ਼ਲ ਮੀਡੀਆ ਤੇ ਉਹਨਾਂ ਦੀ ਇੱਕ ਤਸਵੀਰ ਸਾਂਝੀ ਕਰਕੇ ਰਿਪ ਲਿਖਿਆ ਅਤੇ ਆਪਣੇ ਦੁੱਖ ਦਾ ਇਜ਼ਹਾਰ ਕੀਤਾ। ਮੁਕੁਲ ਦੇਵ ਦਿੱਲੀ ਵਿੱਚ ਜਨਮੇ ਸਨ ਅਤੇ ਇੱਕ ਪੰਜਾਬੀ ਪਰਿਵਾਰ ਨਾਲ ਸੰਬੰਧਿਤ ਸਨ। ਉਹਨਾਂ ਦੇ ਵੱਡੇ ਭਰਾ ਰਾਹੁਲ ਦੇਵ ਵੀ ਬਾਲੀਵੁੱਡ ਦੇ ਜਾਣੇ ਮਾਣੇ ਅਦਾਕਾਰ ਹਨ। ਹਾਲਾਂਕਿ ਮੁਕੁਲ ਦਾ ਐਕਟਿੰਗ ਵਿੱਚ ਆਉਣ ਦਾ ਕੋਈ ਇਰਾਦਾ ਨਹੀਂ ਸੀ। ਉਹਨਾਂ ਨੇ ਚੰਡੀਗੜ੍ਹ ਦੇ ਇੰਦਿਰਾ ਗਾਂਧੀ ਇੰਸਟੀਚਿਊਟ ਆਫ ਏਰੋਨਾਟਿਕਸ ਤੋਂ ਪਾਇਲਟ ਦੀ ਟ੍ਰੇਨਿੰਗ ਲਈ ਸੀ, ਪਰ ਕਿਸਮਤ ਨੇ ਉਹਨਾਂ ਲਈ ਕੁਝ ਹੋਰ ਹੀ ਲਿਖਿਆ ਸੀ ਅਤੇ ਉਹ ਐਕਟਿੰਗ ਦੀ ਦੁਨੀਆ ਵਿੱਚ ਆ ਗਏ। ਮੁਕੁਲ ਨੇ ਆਪਣਾ ਕਰੀਅਰ ਟੀਵੀ ਤੋਂ ਸ਼ੁਰੂ ਕੀਤਾ। ਉਹਨਾਂ ਨੇ ਕਈ ਟੀਵੀ ਸ਼ੋਜ਼ ਵਿੱਚ ਕੰਮ ਕੀਤਾ, ਜਿਵੇਂ ਕਹੀਂ ਕਿਸੀ ਰੋਜ਼, ਫੇਅਰ ਫਾਈਲਸ, ਕਹੀਂ ਦੀਆ ਜਲੇ ਅਤੇ ਕਹੀਂ ਜੀਆ। ਉਹਨਾਂ ਨੇ ਇੱਕ ਇੰਟਰਵਿਊ ਵਿੱਚ ਦੱਸਿਆ ਸੀ ਕਿ ਉਹਨਾਂ ਨੇ ਇੱਕ ਵਾਰ ਅਮਿਤਾਭ ਬੱਚਨ ਦੀ ਕੰਪਨੀ ਵੱਲੋਂ ਬਣਾਈ ਜਾਣ ਵਾਲੀ ਫਿਲਮ ਵੀ ਸਾਈਨ ਕੀਤੀ ਸੀ, ਜਿਸ ਦੇ ਪ੍ਰੋਮੋ ਵੀ ਬਣ ਗਏ ਸਨ, ਪਰ ਫਿਲਮ ਬੰਦ ਹੋ ਗਈ। ਉਹਨਾਂ ਦੇ ਉਹਨਾਂ ਪ੍ਰੋਮੋਜ਼ ਨੂੰ ਦੇਖ ਕੇ ਹੀ ਮਹੇਸ਼ ਭੱਟ ਨੇ ਉਹਨਾਂ ਨੂੰ ਆਪਣੀ ਫਿਲਮ ਦਸਤਕ ਲਈ ਸਾਈਨ ਕੀਤਾ ਸੀ। ਉਹਨਾਂ ਦੀ ਆਖਰੀ ਫਿਲਮ ਅੰਤ ਦਾ ਦਾ ਐਂਡ ਸੀ, ਜੋ ਦੋ ਹਜ਼ਾਰ ਬਾਈ ਵਿੱਚ ਆਈ ਸੀ। ਇਸ ਫਿਲਮ ਵਿੱਚ ਉਹ ਆਪਣੇ ਭਰਾ ਰਾਹੁਲ ਦੇਵ ਨਾਲ ਨਜ਼ਰ ਆਏ। ਟੀਵੀ ਤੇ ਉਹਨਾਂ ਦੀ ਆਖਰੀ ਭੂਮਿਕਾ ਦੋ ਹਜ਼ਾਰ ਅਠਾਰਾਂ ਵਿੱਚ ਸੀ, ਜਦੋਂ ਉਹ ਸਰਫਰੋਸ਼ ਇੱਕੀ ਵਿੱਚ ਗੁਲ ਬਾਦਸ਼ਾਹ ਦੇ ਰੂਪ ਵਿੱਚ ਨਜ਼ਰ ਆਏ। ਦੋ ਹਜ਼ਾਰ ਵੀਹ ਵਿੱਚ ਉਹਨਾਂ ਨੇ O T T ਤੇ ਆਈ ਸੀਰੀਜ਼ ਸਟੇਟ ਆਫ ਸੀਜ ਦੋ ਹਜ਼ਾਰ ਛੇ ਸੌ ਗਿਆਰਾਂ ਵਿੱਚ ਕੰਮ ਕੀਤਾ। ਉਹਨਾਂ ਦੇ ਚਾਹਤਿਆਂ ਲਈ ਇਹ ਇੱਕ ਵੱਡੀ ਖੋਜ ਹੈ। ਉਹਨਾਂ ਦੀ ਕਲਾ, ਉਹਨਾਂ ਦੀ ਅਦਾਕਾਰੀ ਅਤੇ ਉਹਨਾਂ ਦੀ ਨਰਮ ਸੁਭਾਅ ਸਦਾ ਯਾਦ ਰੱਖਿਆ ਜਾਵੇਗਾ।